ਅੱਜ ਕੱਲ੍ਹ ਫੋਨ ਹਰ ਕਿਸੇ ਦੀ ਜੇਬ ਦੇ ਵਿੱਚ ਹੈ। ਹਰ ਰੋਜ਼ ਅਨੇਕਾਂ ਹੀ ਕਾਲਾਂ ਆਉਂਦੀਆਂ ਹਨ, ਪਰ ਕੁਝ ਅਜਿਹੀਆਂ ਕਾਲਾਂ ਵੀ ਆ ਜਾਂਦੀਆਂ ਹਨ ਜੋ ਕਿ ਵੱਡੇ ਵੱਡੇ ਲੋਕਾਂ ਦੇ ਹੋਸ਼ ਉਡਾ ਦਿੰਦੀਆਂ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਮਾਰਕੀਟ ਦੇ ਵਿੱਚ ਨਵੇਂ ਆਏ ਫਰਜ਼ੀ ਅਗਵਾ ਗੈਂਗ ਦੀ, ਜੋ ਕਿ ਤੁਹਾਨੂੰ ਫੋਨ ਕਰਕੇ ਤੁਹਾਡੇ ਬੱਚੇ ਦੇ ਅਗਵਾ ਹੋਣ ਦੀ ਖਬਰ ਜਾਂ ਪੁਲਿਸ ਵੱਲੋਂ ਚੁੱਕੇ ਕਿਸੇ ਸੰਗੀਨ ਅਪਰਾਧ ਵਿੱਚ ਫਸਾਉਣ ਦੀ ਧਮਕੀ ਦੇ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਸਕਦਾ ਹੈ ਤੇ ਉਸ ਦੇ ਬਦਲੇ ਤੁਹਾਡੇ ਤੋਂ ਮੋਟੇ ਪੈਸਿਆਂ ਦੀ ਮੰਗ ਕਰ ਸਕਦਾ ਹੈ। ਜੀ ਹਾਂ, ਅਜਿਹਾ ਹੀ ਹੋਇਆ ਏ ਲੁਧਿਆਣਾ ਦੇ ਇੱਕ ਕਾਰੋਬਾਰੀ ਦੇ ਨਾਲ। ਅੱਗੇ ਸੁਣੋ ਸਾਰੀ ਗੱਲਬਾਤ ਜੋ ਫੋਨ ਤੇ ਫਰਜ਼ੀ ਥਾਣੇਦਾਰ ਦੇ ਨਾਲ ਹੋਈ ਹੈ।
ਕਿੱਥੇ ਗਿਆ ਸੀ, ਤੁਹਾਨੂੰ ਪਤਾ ਕਿੱਥੇ ਭੇਜਿਆ ਤੁਸੀਂ ਬੇਟੇ ਨੂੰ?
ਬੇਟਾ ਤਾਂ ਬ੍ਰਦਰ ਉੱਥੇ ਗਿਆ, ਕਾਲਜ ਹੀ ਗਿਆ ਹੋਇਆ।
ਕਾਲਜ ਗਿਆ, ਠੀਕ ਹੋ ਗਿਆ। ਅਹ ਕਿਹੜੀ ਜਗ੍ਹਾ ਸਰ ਭੇਜਦੇ ਹੋ ਤੁਸੀਂ ਇਹਨਾਂ ਨੂੰ ਕਾਲਜ?
ਹਾਂਜੀ।
ਕਿਹੜੀ ਜਗ੍ਹਾ ਭੇਜਦੇ ਹੋ ਇਹਨਾਂ ਨੂੰ?
ਕਾਲਜ ਸਰ, ਆਪਣੇ ਕਾਲਜ ਖਾਲਸਾ ਕਾਲਜ ਪੜ੍ਹਦਾ ਜੀ ਬੇਟਾ।
ਹਾਂ, ਖਾਲਸਾ ਕਾਲਜ, ਠੀਕ ਹੋ ਗਿਆ। ਤੁਸੀਂ ਇਹ ਦੱਸੋ ਕਿ ਤੁਹਾਡੇ ਬੇਟੇ ਦਾ ਸਰ ਪੂਰਾ ਨਾਮ ਕੀ ਹੈਗਾ? ਪੂਰਾ ਨਾਮ ਕਨਫਰਮ ਕਰਵਾਓ।
ਹਾਂਜੀ। ਮਨ ਮਨਪ੍ਰੀਤ ਸਿੰਘ।
ਤੁਹਾਡੇ ਬੇਟੇ ਦਾ ਸਰ ਨਾਮ ਕੀ ਹੈਗਾ? ਪੂਰਾ ਨਾਮ ਕਨਫਰਮ ਕਰਵਾਓ। ਮਨਪ੍ਰੀਤ ਸਿੰਘ, ਬਿਲਕੁਲ ਰਾਈਟ ਹੋ ਗਿਆ ਸਰ, ਤੁਹਾਡਾ ਹੀ ਬੇਟਾ, ਬਿਲਕੁਲ ਰਾਈਟ ਹੋ ਗਿਆ।
ਮਨਪ੍ਰੀਤ ਸਿੰਘ।
ਔਰ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਬੇਟੇ ਕੋਲ ਗੱਡੀ ਹੈਗੀ ਜਾਂ ਬਾਈਕ ਰੱਖਿਆ ਹੋਇਆ ਆਉਂਦਾ ਜਾਂਦਾ, ਕਿਹੜੀ ਸਵਾਰੀ ਤੇ ਆ, ਕਿਹੜੀ ਸਵਾਰੀ ਤੇ ਗਿਆ ਸੀ ਅੱਜ?
ਹਾਂਜੀ। ਸਰ, ਤੁਸੀਂ ਬੋਲ ਕੌਣ ਰਹੇ ਹੋ? ਮੈਨੂੰ ਇਹ ਤਾਂ ਦੱਸੋ ਪਹਿਲਾਂ।
ਸਰ, ਮੈਂ ਏਐਸਆਈ ਗੁਰਪ੍ਰੀਤ ਸਿੰਘ punjab ਪੁਲਿਸ ਚੋਂ ਬੋਲ ਰਿਹਾ ਤੁਹਾਡੇ ਨਾਲ, ਠੀਕ ਹੈ? ਔਰ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡਾ ਬੇਟਾ ਘਰੋਂ ਗੱਡੀ ਤੇ ਗਿਆ ਸੀ ਜਾਂ ਬਾਈਕ ਤੇ ਗਿਆ?
ਸਰ, ਪਹਿਲਾਂ ਇਹ ਤਾਂ ਦੱਸੋ ਗੁਰਪ੍ਰੀਤ ਜੀ, ਹੋਇਆ ਕੀ ਹੈ, ਕੀ ਦਿੱਕਤ ਹੈ?
ਮੇਰਾ ਵੀਰ, ਮੈਂ ਦੇਖੋ ਮੇਰਾ ਵੀਰ, ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਦਾ ਕੀ ਗੱਲਬਾਤ ਹੋਈ ਹੈ। ਪਲੀਜ਼ ਜਿਹੜੀ ਇਨਕੁਆਇਰੀ ਹੋ ਰਹੀ ਹੈ ਨਾ, ਤੁਸੀਂ ਉਹਦਾ ਜਵਾਬ ਦਿਓ ਕਿ ਬੇਟਾ ਕਿਹੜੀ ਸਵਾਰੀ ਤੇ ਗਿਆ ਸੀ ਤੁਹਾਡਾ?
ਬ੍ਰਦਰ, ਸਰ ਤੁਸੀਂ ਡਰਾਈ ਜਾਂਦਾ, ਦੱਸੋ ਨਾ ਪਹਿਲਾਂ ਹੋਇਆ ਕੀ, ਦਿੱਕਤ ਕੀ ਹੈ, ਮੈਨੂੰ ਪ੍ਰੋਬਲਮ ਤਾਂ ਦੱਸੋ।
ਦੇਖੋ ਮੇਰਾ ਵੀਰ, ਗੱਲ ਐਵੇਂ ਹੋਈ ਹੈ ਕਿ ਮੇਰੀ ਗੱਲ ਸੁਣ ਲਓ ਹੁਣ। ਇਹ ਗੱਲ ਐਵੇਂ ਹੋਈ ਹੈ ਕਿ ਜਿਹੜਾ ਤੁਹਾਡਾ ਬੇਟਾ ਹੈਗਾ ਇਸ ਟਾਈਮ ਪੁਲਿਸ ਦੀ ਕਸਟਡੀ ਹੈਗਾ ਤੇ ਅਰੈਸਟ ਹੋ ਗਿਆ, ਠੀਕ ਹੈ? ਇਹ ਗੱਲ ਐਵੇਂ ਹੋਈ ਸੀ ਕਿ ਤੁਹਾਡਾ ਬੇਟਾ ਕਿਸੇ ਅਣਜਾਣ ਬੰਦੇ ਨੂੰ ਬਿਠਾ ਕੇ ਲੈ ਕੇ ਜਾ ਰਿਹਾ ਸੀ। ਜਿਸ ਬੰਦੇ ਨੇ ਬਿਠਾ ਕੇ ਲੈ ਕੇ ਜਾ ਰਿਹਾ ਸੀ ਨਾ, ਉਹ ਬੰਦਾ ਕ੍ਰਿਮੀਨਲ ਬੰਦਾ ਸੀ। ਉਸ ਬੰਦੇ ਦੇ ਉੱਤੇ ਆਲਰੇਡੀ ਚਾਰ ਪੰਜ ਕੇਸਿਸ ਚੱਲ ਰਹੇ ਸੀ ਔਰ ਇੱਕ ਪਿਸਟਲ, ਦਸ ਗੋਲੀਆਂ ਬਰਾਮਦ ਹੋਈਆਂ ਨੇ ਔਰ ਚਿੱਟਾ ਬਰਾਮਦ ਹੋਇਆ। ਤੁਸੀਂ ਮੈਨੂੰ ਇਹ ਦੱਸੋ ਕਿ ਬੱਚੇ ਨੂੰ ਸਮਝਾ ਕੇ ਨਹੀਂ ਭੇਜਦੇ ਕਿ ਅੱਜ ਕੱਲ੍ਹ ਦਾ ਦੌਰ ਨਹੀਂ ਹੈਗਾ, ਐਵੇਂ ਕਿਹਨੂੰ ਬਿਠਾ ਕੇ ਲੈ ਕੇ ਜਾਈਦਾ ਹੁੰਦਾ?
ਵਾਹਿਗੁਰੂ ਵਾਹਿਗੁਰੂ।
ਤੁਸੀਂ ਪਹਿਲੇ ਇਹ ਦੱਸੋ ਮੈਨੂੰ ਸਰਦਾਰ ਸਾਹਿਬ।
ਨਹੀਂ, ਬ- ਬੇਟੇ ਨੇ ਤਾਂ ਭਾਜੀ ਸਮਝਾਇਆ, ਇਹ ਤਾਂ ਕਿਸੇ ਨੂੰ ਬਿਠਾ ਹੀ ਨਹੀਂ ਸਕਦਾ।
ਮੇਰਾ ਵੀਰ ਦੇਖੋ, ਮੇਰਾ ਵੀਰ ਦੇਖੋ, ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦੇ ਹਾਲਾਤ ਠੀਕ ਨਹੀਂ ਹੈਗੇ, ਤੁਹਾਨੂੰ ਚੰਗੇ ਤਰੀਕੇ ਨਾਲ ਪਤਾ ਹੈਗਾ। ਉਹ ਪਹਿਲੇ ਵਾਲੇ ਦੌਰ ਨਹੀਂ ਰਹੇ ਕਿ ਬੰਦਾ ਐਵੇਂ ਕਿਹਨੂੰ ਬਿਠਾ ਕੇ ਲੈ ਜਾਂਦਾ।
ਨਹੀਂ ਨਹੀਂ, ਤੁਸੀਂ ਸਰ ਕਿਹੜੇ ਕਿੱਥੋਂ ਬੋਲਦੇ, ਕਿੱ- ਕਿਹੜੇ ਥਾਣੇ ਤੋਂ ਬੋਲ ਰਹੇ ਹੋ, ਕੀ ਚੀਜ਼ ਹੈ, ਮੈਨੂੰ ਕਾਈਂਡਲੀ ਦੱਸੋ ਪਲੀਜ਼।
ਸਰ ਮੈਂ ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਸਦਰ ਥਾਣੇ ਨਹੀਂ ਲੈ ਕੇ ਗਿਆ।
ਠੀਕ ਹੈ ਨਾ?
ਅਗਰ ਮੈਂ ਇਹਨਾਂ ਨੂੰ ਸਦਰ ਥਾਣੇ ਲੈ ਗਿਆ ਨਾ ਸਰ, ਸਾਡੀ ਮਜਬੂਰੀ ਬਣ ਜਾਣੀ ਹੈ ਇਹਨਾਂ ਦੇ ਉੱਤੇ ਐਫ ਆਰ ਦਰਜ ਕਰਨੀ, ਠੀਕ ਹੈ?
ਅੱਛਾ ਜੀ। ਨਹੀਂ, ਤੁਸੀਂ ਤੁਸੀਂ ਕਿੱਥੇ ਹੋ, ਕਿਹੜੇ ਸ਼ਹਿਰ ਚੋਂ ਬੋਲ- ਕਿੱਥ- ਕਿੱ- ਕਿੱਥੇ ਮਤਲਬ ਬੋਲਦੇ ਹੋ ਭਾਜੀ, ਦੱਸੋ ਮੈਨੂੰ ਮਾੜਾ ਜਿਹਾ।
ਹਾਂਜੀ, ਦੇਖੋ ਹਾਂਜੀ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਮੇਰੀ ਗੱਲ ਸੁਣੋ ਸਰ, ਤੁ- ਤੁਹਾਡਾ ਬੇਟਾ ਬੇਟਾ ਕਿਹੜੇ ਸ਼ਹਿਰ ਜਾਂਦਾ ਹੈ?
ਕਿੱਥੋਂ ਤੁਸੀਂ ਕਿੱਥੋਂ ਬੋਲ ਰਹੇ ਹੋ? ਬੇਟਾ ਕਿੱਥੇ ਹੈ ਮੇਰਾ?
ਤੁਹਾਨੂੰ ਇਹ ਵੀ ਨਹੀਂ ਪਤਾ ਸਦਰ ਥਾਣੇ ਦਾ? ਕਿਹੜੇ ਸ਼ਹਿਰ ਜਾਂਦਾ ਹੈ
ਨਹੀਂ, ਸਦਰ ਥਾਣਾ। ਹਾਂਜੀ, ਉਹ ਭਾਜੀ ਸਦਰ ਥਾਣਾ ਤਾਂ ਮੈਂ ਤਾਂ ਹੀ ਪੁੱਛ ਰਿਹਾ ਨਾ, ਬੇਟਾ ਮੇ- ਕੌਣ ਹੈ ਮੇਰੀ ਗੱਲ ਦਾ।
ਤੁਹਾਡਾ ਬੇਟਾ? ਮੇਰਾ ਵੀਰ, ਮੈਨੂੰ ਤੁਸੀਂ ਇਹ ਦੱਸੋ, ਤੁਹਾਡਾ ਬੇਟਾ ਕਿਹੜੇ ਸ਼ਹਿਰ ਜਾਂਦਾ ਹੈ?
ਹਾਂਜੀ
ਤੁਹਾਡਾ ਬੇਟਾ ਕਿਹੜੇ ਸ਼ਹਿਰ ਜਾਂਦਾ ਹੈ?
ਭਾਜੀ, ਮੈਂ ਤਾਂ ਸ਼ਹਿਰ ਤਾਂ ਇੱਥੇ ਹੀ ਜਾਂਦਾ, ਤਾਂ ਹੀ ਪੁੱਛ ਰਿਹਾ ਨਾ, ਤੁਸੀਂ ਕਿਤੇ ਗਲਤ ਤਾਂ ਨਹੀਂ ਮੈਨੂੰ ਕਹਿ ਰਹੇ, ਕੀ ਚੀਜ਼ ਹੈ?
ਨਹੀਂ ਨਹੀਂ ਸਰ, ਗਲਤ ਨਹੀਂ ਕਹਿ ਰਹੇ ਤੈਨੂੰ। ਅਹ ਮੈਂ ਤੁਹਾਨੂੰ ਇਹ ਪੁੱਛ ਰਿਹਾ, ਤੁਹਾਡਾ ਸ਼ਹਿਰ ਕਿਹੜਾ ਲੱਗਦਾ ਤੁਹਾਨੂੰ? ਸਦਰ ਥਾਣੇ ਦਾ ਪਤਾ ਕਿਹੜੇ ਸ਼ਹਿਰ ਹੈ ਸਦਰ ਥਾਣਾ?
ਭਾਜੀ ਸਦਰ ਥਾਣਾ ਤਾਂ ਹਰ ਸ਼ਹਿਰ 'ਚ ਹੀ ਹੁੰਦਾ ਹੈ, ਤਾਂ ਹੀ ਪੁੱਛ ਰਿਹਾ।
ਹਰ ਹਰ ਸ਼ਹਿਰ ਤੇ ਹੁੰਦਾ ਮੇਰਾ ਵੀਰ, ਤੁਹਾਡਾ ਕਿਹੜਾ ਸਦਰ ਥਾਣਾ, ਕਿਹੜੀ ਜਗ੍ਹਾ?
ਮੈਂ ਤਾਂ ਹੀ ਪੁੱਛ ਰਿਹਾ, ਤੁਸੀਂ ਕਿੱਥੋਂ ਬੋਲ ਰਹੇ, ਤੁਸੀਂ ਇਹ ਤਾਂ ਦੱਸੋ, ਤਾਂ ਹੀ ਮੈਨੂੰ ਕਨਫਰਮ ਹੋਏਗਾ।
ਮੈਂ ਤੁਹਾਡੀ ਨਾ ਇੱਕ ਵਾਰੀ ਬੇਟੇ ਨਾਲ ਗੱਲ ਕਰਵਾ ਦਿੰਦਾ, ਤੁਸੀਂ ਇਹਦੇ ਕੋਲ ਹੀ ਪੁੱਛ ਲਓ ਕਿ ਕਿੱਥੋਂ ਬੋਲ ਰਹੇ, ਠੀਕ ਹੈ?
ਹਾਂ।
ਹਾਂ, ਮੈਂ ਗੱਲ ਕਰਵਾ ਦਿੰਦਾ। ਤੁਹਾਡੇ ਬੇਟੇ ਦਾ ਸਰ ਸਟੇਟਮੈਂਟ ਇਹ ਹੈ ਜੀ, ਕਹਿੰਦਾ ਸਰ ਮੈਨੂੰ ਨਹੀਂ ਪਤਾ ਸੀ ਇਹ ਕੌਣ ਹੈ ਕੌਣ ਨਹੀਂ ਹੈਗਾ। ਕਹਿੰਦਾ ਮੈਂ ਇਹਨਾਂ ਕੋਲੋਂ ਓਨਲੀ ਇਹਨਾਂ ਨੂੰ ਲਿਫਟ ਦਿੱਤੀ ਸੀ, ਲਿਫਟ ਦੇਣ ਦੀ ਵਜ੍ਹਾ ਤੇ ਮਸਲਾ ਬਣਿਆ। ਤੁਸੀਂ ਇਹ ਗੱਲ ਕਰੋ ਇਹਦੇ ਨਾਲ, ਇਹ ਥੋੜਾ ਚੁੱਪ ਕਰਾਓ।
ਹੈਲੋ ਹੈਲੋ, ਚੁੱਪ ਕਰਕੇ ਪਹਿਲਾਂ ਪਹਿਲਾਂ ਚੁੱਪ ਕਰ, ਚੁੱਪ ਕਰ, ਕੁਛ ਨਹੀਂ ਹੁੰਦਾ, ਚੁੱਪ ਕਰ, ਪਹਿਲੇ ਚੁੱਪ ਕਰਕੇ ਗੱਲ ਕਰ ਮੇਰੇ ਨਾਲ। ਇਹ ਤਾਂ ਤੇਰੀ ਆਵਾਜ਼ ਹੀ, ਮਨਪ੍ਰੀਤ ਤੇਰੀ ਆਵਾਜ਼ ਹੀ ਨਹੀਂ ਗਈ।
ਤੇਰੇ ਬੇਟੇ ਕੱਪੜੇ ਪਾਏ, ਪਤਾ ਨੀ ਕਿੱਥੇ ਲੈ ਕੇ ਜਾ ਰਹੇ ਨੇ। ਨਹੀਂ ਮੈਨੂੰ ਸੁਣਾ। ਇੱਧਰ ਲੈ, ਇੱਧਰ ਲੈ। ਹੈਲੋ
ਹਾਂਜੀ,
ਤੁਸੀਂ ਤਾਂ ਮੇਰਾ ਮੁੰਡਾ ਲਾ।
ਇਹ ਤਾਂ ਮੇਰੇ ਮੁੰਡੇ ਦੀ ਆਵਾਜ਼ ਹੀ ਹੈ ਨਹੀਂ ਗੀ ਯਾਰ, ਕੀ ਕਰੀ ਜਾਂਦਾ ਭਰਾ ਤੂੰ?
ਸਰ, ਤੁਸੀਂ ਨਾ ਹੁਣ ਮੈਂ
ਤੂੰ- ਤੂੰ ਬੋਲਦਾ ਕੌਣ ਪਿਆ ਮੈਨੂੰ ਇਹ ਦੱਸ ਯਾਰ ਤੂੰ।
ਮੇਰੀ ਗੱਲ ਸੁਣ, ਆਵਾਜ਼ ਨਹੀਂ ਹੈਗੀ ਨਾ, ਤੇ ਮੈਂ ਹੁਣ ਲਾ ਕੇ ਜਾ ਰਿਹਾ ਇਹਨੂੰ ਥਾਣੇ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਇੱਕ ਆਵਾਜ਼ ਹੈ ਕਿ ਨਹੀਂ ਹੈਗੀ, ਠੀਕ ਹੈ?
ਹਾਂ ਅੱਛਾ, ਥਾ- ਥਾਣੇ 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 ਤਾਂ ਤੈਨੂੰ ਬੁਲਾਣੇ ਭਰਾ, ਹੁਣ ਰੁਕ ਜਾ।
ਹਾਂਜੀ, ਹੁਣ ਪਤਾ ਲੱਗ ਜੂਗਾ ਤੁਹਾਨੂੰ,
ਤੇਰਾ ਨੰਬਰ ਵੀ ਟਰੇਸ ਤੇ ਪਵਾਉਣਾ, ਤੇਰਾ ਨੰਬਰ ਵੀ ਟਰੇਸ ਤੇ ਪਵਾਉਣਾ, ਤੇਰਾ ਨੰਬਰ ਵੀ ਸਾਰਾ ਕਰਦਾ, ਥਾਣੇ ਤੈਨੂੰ ਬੁਲਾਣਾ ਮੈਂ, ਰੁਕ ਜਾ।
ਸਾਰਾ ਪਤਾ ਲੱਗ ਜੂਗਾ ਤੁਹਾਨੂੰ, ਹੁਣੇ ਹੀ ਪਤਾ ਲੱਗੇਗਾ
ਹਾਂ ਕੋਈ ਗੱਲ ਨਹੀਂ, ਕੋਈ ਨੀ, ਤੈਨੂੰ ਮੈਂ ਥਾਣੇ ਬੁਲਾਣਾ, ਤੈਨੂੰ ਸਾਰਾ ਕੁਝ ਪਤਾ ਕਰਦਾ ਤੇਰੇ ਬਾਰੇ, ਤੈਨੂੰ ਮੈਂ ਸਾਰਾ ਇਨਕੁ- ਨਾਲੇ ਭੇਜਤਾ, ਤੇਰਾ ਨੰਬਰ ਟਰੇਸਿੰਗ ਤੇ ਪਾਤਾ, ਕੋਈ ਗੱਲ ਨਹੀਂ, ਤੇਰਾ ਨੰਬਰ ਵੀ ਟਰੇਸਿੰਗ ਤੇ ਪਾਤਾ, ਤੇਰਾ ਸਾਰਾ ਕੁਝ ਪਾਤਾ।
ਚੰਗੀ ਤਰ੍ਹਾਂ। ਚਲੋ ਪਤਾ ਲੱਗ ਜੂਗਾ ਤੁਹਾਨੂੰ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਸੀਂ ਹੈ ਸਾਰਾ?
ਜਿਹੜੀ ਕਾਲ ਆਈ ਹੈ, ਦੇਖਿਆ ਤੁਸੀਂ?
ਇਹ ਰੋਜ਼ ਹੀ ਆਉਂਦੀ ਹੈ ਸਰ, ਆਲਮੋਸਟ ਤਕਰੀਬਨ ਰੋਜ਼ ਦੀ ਆ। ਪਿੱਛੇ ਥੋੜੇ ਦਿਨ ਪਹਿਲਾਂ ਬਾਹਰਲੇ ਨੰਬਰ ਕੈਨੇਡਾ ਤੋਂ ਪਤਾ ਨਹੀਂ ਕਿੱਥੋਂ ਆਈ ਕਾਲ, ਮੈਂ ਕੈਨੇਡਾ ਤੋਂ ਬੋਲਦਾ ਜੀ, ਤੁਹਾਡਾ ਰਿਸ਼ਤੇਦਾਰ ਆ ਜੀ। ਲੋਕਾਂ ਨਾਲ ਡੇ ਬਾਈ ਡੇ, ਦਿਨ ਪ੍ਰਤੀ ਦਿਨ ਇੱਦਾਂ ਦੇ ਫਰਾਡਸ ਹੁੰਦੇ ਹੀ ਪਏ ਨੇ।
ਜੀ, ਲੱਗਦਾ ਜੀ ਲਗਾਤਾਰ ਸਾਈਬਰ ਕ੍ਰਾਈਮ ਵੀ ਕਿਤੇ ਨਾ ਕਿਤੇ ਕਾਰਵਾਈਆਂ
ਬਿਲਕੁਲ ਜੀ, ਸਗੋਂ ਅਸੀਂ ਇਹ ਕਹਿੰਦੇ ਆ ਵੀ ਹੁਣ ਪੰਜਾਬ ਸਰਕਾਰ ਵੀ ਬੜਾ ਉਪਰਾਲਾ ਕਰ ਰਹੀ ਹੈ ਵੀ ਭਰਤੀ ਕਰ ਰਹੇ ਨੇ, ਪਰ ਹੁਣ ਐਜ਼ ਔਨ ਡੇਟ ਥਾਣਿਆਂ ਦੇ ਵਿੱਚ ਮੁਲਾਜ਼ਮ ਨਾਲ ਸਾਈਬਰ ਕ੍ਰਾਈਮ ਦੇ ਵਿੱਚ ਜਿਹੜਾ ਆਈ I T ਬੱਚੇ ਕਰ ਰਹੇ ਨੇ, ਇਹਨਾਂ ਨੂੰ ਅਹ, ਇੱਧਰ
ਟ੍ਰੇਨਿੰਗ ਦੇਣੀ ਚਾਹੀਦੀ ਹੈ।
ਟ੍ਰੇਨ ਟ੍ਰੇਨਿੰਗ ਦੇ ਕੇ ਤੇ ਇਹਨਾਂ ਨੂੰ ਭਰਤੀ ਕਰਨਾ ਚਾਹੀਦਾ।
ਲੱਗਦਾ ਕਿਤੇ ਕਿ ਭੋਲੇ ਭਾਲੇ ਲੋਕ ਸ਼ਿਕਾਰ ਹੋ ਰਹੇ ਹਨ।
ਬਹੁਤ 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 ਬਹੁਤ, ਇੱਕ ਨਹੀਂ ਦੋ ਨਹੀਂ ਸੈਂਕੜੇ ਆ। ਮੈਂ ਕਹਿੰਦਾ ਜੀ ਹਫਤਾ ਪਹਿਲੋਂ ਕੁਦਰਤੀ ਮੇਰੀ ਵਾਈਫ ਨੂੰ ਕਾਲ ਆ ਗਈ ਜੀ, ਤੁਹਾਡੇ ਹਸਬੈਂਡ ਨੇ ਕਿਹਾ ਜੀ ਪੈਸੇ ਪਾ ਦੇ। ਮੈਂ ਤਿੰਨ ਹਜ਼ਾਰ ਪਾਣਾ ਸੀ, ਪੈਂਹਠ ਸੌ ਪਾਣਾ ਸੀਗਾ ਤੇ ਮੈਂ ਗਲਤੀ ਨਾਲ ਤੀਹ ਹਜ਼ਾਰ ਪਾ ਤੇ ਬਾਕੀ ਰਿਟਰਨ ਕਰੋ।
ਜੀ।
ਉਹਨੇ ਮੇਰੇ ਨਾਲ ਕ੍ਰਾਸ ਚੈੱਕ ਕਰ ਲਿਆ, ਕਨਫਰਮ ਕਰ ਲਿਆ ਤੇ ਬਚ ਗਏ।
ਜੀ।
ਉਸ ਤੋਂ ਪਹਿਲਾਂ ਮੈਨੂੰ ਆਈ, ਮੈਂ ਕੈਨੇਡਾ ਤੋਂ ਬੋਲਦਾ ਜੀ।
ਜੀ।
ਫਿਰ ਉਹਨੂੰ ਮੈਂ ਮੈਂ ਉਹਨੂੰ ਗਾਲਾਂ ਗੁਲਾਂ ਕੱਢੀਆਂ ਵੀ ਤੂੰ ਬਕਵਾਸ ਕਰਦਾ, ਵੀ ਤੇਰਾ ਰਿਸ਼ਤੇਦਾਰ ਹੈ। ਮੈਨੂੰ ਕਹਿੰਦਾ ਮੈਂ ਤੇਰਾ ਰਿਸ਼ਤੇਦਾਰ ਆ।
ਇਹ ਇਹ ਇੱਕ ਲਾਰੈਂਸ ਦਾ ਨਾਮ ਆ ਰਿਹਾ ਸੀਗਾ ਨਾ?
ਉਹ ਬਸ ਦੇਖੋ, ਪਤਾ ਨਹੀਂ ਕੌਣ ਗੈਂਗਸਟਰ ਹੈ ਕੀ ਹੈ, ਮੈਨੂੰ ਮੈਨੂੰ ਕੀ ਪਤਾ। ਹੁਣ ਤੁਹਾਡੇ ਸਾਹਮਣੇ ਉਹਨੇ ਦੇਖੋ ਕਿਹਾ ਮੈਂ ਲਾਰੈਂਸ ਬਿਸ਼ਨੋਈ ਗੈਂਗ ਦਾ।
ਕੰਪਲੇਂਟ ਦੋਗੇ? ਕੰਪਲੇਂਟ ਦੋਗੇ?
ਭਾਜੀ, ਕੰਪਲੇਂਟ ਕੀ ਅਸੀਂ ਦਿਆਂਗੇ ਦੱਸੋ? ਕੰਪਲੇਂਟ ਦਾ ਕੋਈ ਹੱਲ ਹੀ ਨਹੀਂ ਹੋਣਾ,
ਠੀਕ।
ਕੋਈ ਹੱਲ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ, ਉਲਟਾ ਅਸੀਂ ਖੱਜਲ ਹੋਵਾਂਗੇ।
ਠੀਕ।
ਇਸ ਕਰਕੇ ਵੀ ਠੀਕ ਹੈ ਵੀ ਇਹਨਾਂ ਨੂੰ ਤੁਹਾਡੇ ਸਾਹਮਣੇ ਬੋਲਤਾ।
ਠੀਕ।
ਸੋ ਜੇਕਰ ਤੁਹਾਨੂੰ ਵੀ ਅਜਿਹੀ ਕਾਲ ਆਵੇ ਤਾਂ ਸਾਵਧਾਨ ਰਹੋ ਤੇ ਤੁਰੰਤ ਸੰਬੰਧਿਤ ਥਾਣੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿਓ। haqeeqat tv punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।